ਨਾ ਤੁਹਾਡਾ ਸਰ।
ਸਾਡਾ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜਾ ਹੈਗਾ ਇੱਕ ਪ੍ਰਹਾਰ ਆਪਰੇਸ਼ਨ ਅਸੀਂ ਸ਼ੁਰੂ ਕੀਤਾ ਹੈਗਾ। ਸਾਨੂੰ ਮਾਨਯੋਗ ਸੀਐਮ ਸਾਹਿਬ ਦੀਆਂ ਹਦਾਇਤਾਂ ਪੰਜਾਬ ਸਰਕਾਰ ਵੱਲੋਂ ਦਿੱਤੀਆਂ ਗਈਆਂ ਸੀ, ਜਿਹਦੇ ਤਹਿਤ ਪੰਜਾਬ ਦੇ ਵਿੱਚ ਇੱਕ ਜਿਹੜੇ ਗੈਂਗਸਟਰਜ਼ ਦਾ ਕਲਚਰ ਸੋਸ਼ਲ ਮੀਡੀਆ ਦੇ ਉੱਤੇ ਆਪਾਂ ਦੇਖ ਰਹੇ ਹਾਂ, ਉਸ ਨੂੰ ਖਤਮ ਕਰਨ ਵਾਸਤੇ ਅਸੀਂ ਇੱਕ ਪ੍ਰਹਾਰ ਆਪਰੇਸ਼ਨ ਸ਼ੁਰੂ ਕੀਤਾ, ਜਿਹੜਾ ਕੱਲ੍ਹ ਵੀਹ ਤਰੀਕ ਨੂੰ ਸ਼ੁਰੂ ਕੀਤਾ ਗਿਆ ਸੀ। ਅੱਜ ਇਹਦਾ ਆਪਰੇਸ਼ਨ ਦਾ ਦੂਜਾ ਦਿਨ ਹੈ। ਕੱਲ੍ਹ ਜਿਹੜਾ ਆਪਰੇਸ਼ਨ ਸ਼ੁਰੂ ਕੀਤਾ ਸੀ, ਉਹਦੇ ਵਿੱਚ ਵੀ ਸਾਨੂੰ ਆਪਣੇ ਜਲੰਧਰ ਦਿਹਾਤੀ ਪੁਲਿਸ ਨੂੰ ਕ- ਕਾਫੀ ਵੱਡੀ ਸਫਲਤਾ ਜਿਹੜੀਆਂ ਮਿਲੀਆਂ, ਜਿਨ੍ਹਾਂ ਦੇ ਵਿੱਚ ਕੱਲ੍ਹ ਦੋ ਜਿਹੜੇ ਬਦਮਾਸ਼ਾਂ ਦਾ ਐਨਕਾਊਂਟਰ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਵਿੱਚ ਇੱਕ ਬਦਮਾਸ਼ ਅ, ਜ਼ਖਮੀ ਹੋਇਆ। ਸ਼ਾਹਕੋਟ ਸੋਲ ਜੀ ਪਿੰਡ ਦੇ ਲਾਗੇ ਅਸੀਂ ਜਿਹੜਾ ਹੈਗਾ ਉਹਨੂੰ ਅਰੈਸਟ ਕੀਤਾ ਸੀ ਉਹਨਾਂ। ਇਸ ਤੋਂ ਇਲਾਵਾ ਕੱਲ੍ਹ ਨਕੋਦਰ ਦੇ ਏਰੀਆ ਦੇ ਵਿੱਚ ਅਸੀਂ ਜਿਹੜੀ ਹੈਗੀ ਆ ਇਸੇ ਆਪਰੇਸ਼ਨ ਦੇ ਦੌਰਾਨ ਹੀ ਅ, ਸਾਨੂੰ ਸੱਤ ਕਿਲੋ ਕੁਛ ਗ੍ਰਾਮ ਦੀ ਜਿਹੜੀ ਅਫੀਮ ਦੀ ਰਿਕਵਰੀ ਤੇ ਇੱਕ ਐਂਡੇਵਰ ਗੱਡੀ ਦੀ ਰਿਕਵਰੀ ਵੀ ਹੋਈ। ਐਂਡ ਪਲੱਸ ਜਿਹੜੇ ਕੱਲ੍ਹ ਅਸੀਂ ਮੋਰ ਦੈਨ ਸੱਠ ਜਿਹੜੇ ਵਾਂਟਡ ਅਕਿਊਜ਼ਡ ਹੈਗੇ ਸੀ ਵੱਖ-ਵੱਖ ਮੁਕੱਦਮਿਆਂ ਦੇ ਵਿੱਚ, ਉਹਨਾਂ ਨੂੰ ਗ੍ਰਿਫਤਾਰ ਕੀਤਾ। ਐਂਡ ਕੱਲ੍ਹ ਨੌ ਐਸੇ ਅਕਿਊਜ਼ਡ ਜਿਹੜੇ ਐਸੋਸੀਏਟ ਸੀ ਗੈਂਗਸਟਰਸ ਦੇ, ਜਿਹੜੇ ਵਿਦੇਸ਼ਾਂ ਵਿੱਚ ਬੈਠੇ ਗੈਂਗਸਟਰ ਹੈਗੇ ਨੇ, ਉਹਨਾਂ ਦੇ ਨੌ ਅਕਿਊਜ਼ਡ ਅਸੀਂ ਜਿਹੜੇ ਹੈਗੇ ਨੇ ਉਹਨਾਂ ਨੂੰ ਐਸੋਸੀਏਟਸ ਨੂੰ ਅਸੀਂ ਕੱਲ੍ਹ ਅਰੈਸਟ ਕੀਤਾ ਸੀ। ਐਂਡ ਸਾਡਾ ਇਹ ਆਪਰੇਸ਼ਨ ਆ ਜਿਹੜਾ ਅੱਜ ਵੀ ਚੱਲ ਰਿਹਾ ਹੈਗਾ। ਮੇਨ ਸਾਡਾ ਜਿਹੜਾ ਮਕਸਦ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਕਿਸੇ ਵੀ ਤਰ੍ਹਾਂ ਦੇ ਜਿਹੜੇ ਵਿਦੇਸ਼ਾਂ ਦੇ ਵਿੱਚ ਬੈਠੇ ਫੋਰਨ ਬੇਸਡ ਗੈਂਗਸਟਰ ਹੈਗੇ ਨੇ ਜਾਂ ਬਦਮਾਸ਼ ਬੈਠੇ ਨੇ, ਉਹ ਪੰਜਾਬ ਦੇ ਵਿੱਚ ਕਾਲਸ ਕਰਾ ਕੇ ਜਿਹੜੀਆਂ ਕਿਸੇ ਨੂੰ ਐਕਸਟੋਰਸ਼ਨ ਕਾਲ ਕਰਦੇ ਨੇ, ਕਿਸੇ ਤੋਂ ਫਾਇਰਿੰਗ ਕਰਾ ਦਿੰਦੇ ਆ ਜਾਂ ਹੋਰ, ਤੇ ਇੱਧਰ ਕੁਝ ਬੰਦੇ ਉਹਨਾਂ ਨੂੰ ਸ਼ਹਿ ਦਿੰਦੇ ਨੇ। ਜਿਹੜੇ ਇੱਧਰ ਸ਼ਹਿ ਦੇ ਰਹੇ ਨੇ, ਉਹਨਾਂ ਨੂੰ ਉਹਨਾਂ ਦਾ ਕਲੀਨ ਸਵੀਪ ਕਰਨਾ ਸਾਡਾ ਟਾਰਗੇਟ ਹੈ, ਜਿਸ ਦੇ ਤਹਿਤ ਜਿਹੜਾ ਹੈਗਾ ਅਸੀਂ ਇੱਕ ਤਹੱਈਆ ਕੀਤਾ ਹੋਇਆ ਕਿ ਪੰਜਾਬ ਦੇ ਵਿੱਚ ਕਿਸੇ ਵੀ ਇਸ ਤਰ੍ਹਾਂ ਦੇ ਸ਼ਖਸ ਨੂੰ ਅਸੀਂ ਬਾਹਰ ਨਹੀਂ ਰਹਿਣ ਦੇਵਾਂਗੇ ਜੇਲ੍ਹ ਤੋਂ, ਜਿਹੜਾ ਬੰਦਾ ਵਿਦੇਸ਼ਾਂ ਦੇ ਵਿੱਚ ਬੈਠੇ ਜਿਹੜੇ ਬਦਮਾਸ਼ ਨੇ ਉਹਨਾਂ ਦੀ ਸਹਾਇਤਾ ਕਰਦਾ ਹੋਵੇ, ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਲੌਜਿਸਟਿਕ ਜਾਂ ਫਾਈਨੈਂਸ਼ੀਅਲ ਸਪੋਰਟ ਕਰਦਾ ਹੋਵੇ, ਜਾਂ ਉਹਨਾਂ ਨੂੰ ਕਿਸੇ ਪ੍ਰਕਾਰ ਦੇ ਕ੍ਰਾਈਮ ਦੇ ਵਿੱਚ ਜਿਹੜਾ ਹੈਗਾ ਮਦਦ ਕਰਦਾ ਹੋਵੇ।
ਸਰ, ਇੱਕ ਲਾਇਸੈਂਸ ਜਿਹੜੇ ਆ ਇਸ਼ੂ ਕੀਤੇ ਵੈਪਨਸ ਦੇ, ਜਿਹੜੇ ਨੀਡੀ ਪਰਸਨ ਨੇ ਉਹਨਾਂ ਕੋਲ ਤਾਂ ਹੈ ਨਹੀਂ, ਅਦਰ ਪਰਸਨ ਵੀ ਲਈ ਫਿਰਦੇ ਸਰ, ਉਹਦੇ ਵਾਸਤੇ ਕੀ ਕਹਿਣਾ ਚਾਹੁੰਦੇ ਤੁਸੀਂ?
ਦੇਖੋ, ਜਿਹੜਾ ਸਾਨੂੰ ਕੋਈ ਅਪਲਾਈ ਕਰਦਾ, ਅਸੀਂ ਉਹਦੀ ਸਾਰੀ ਪ੍ਰੋਪਰ ਜਿਹੜੀ ਹੈਗੀ ਹੈ ਜਾਂਚ ਕਰਕੇ ਉਹਨੂੰ ਇਸ਼ੂ ਕੀਤਾ ਜਾਂਦਾ ਤੇ ਨਿਯਮਾਂ ਦੇ ਤਹਿਤ ਇਸ਼ੂ ਕੀਤਾ ਜਾਂਦਾ। ਜਿਨ੍ਹਾਂ ਕੋਲੇ ਨਹੀਂ, ਉਹ ਅਪਲਾਈ ਕਰਨਗੇ। ਜਿਹਨੂੰ ਲੋੜ ਹੈਗੀ ਹੈ, ਨੀਡ ਬੇਸਿਸ ਦੇ ਉੱਤੇ ਉਹਨਾਂ ਦੀ ਸਿਕਿਉਰਿਟੀ ਨੂੰ ਕੋਈ ਥ੍ਰੈਟ ਹੈਗੀ ਹੈ, ਤਾਂ ਉਹ ਜਾਰੀ ਕੀਤਾ ਜਾਵੇ।
ਸਰ, ਜਿਹੜੇ ਹੁਣ ਲਈ ਫਿਰਦੇ ਆ, ਜਿਹਨੇ ਨੀਡੀ ਨਹੀਂ ਹੈਗੇ ਜਾਂ ਕਈਆਂ ਕੋਲ ਹੈਗਾ,
ਨਹੀਂ, ਉਹ ਮੈਂ ਉਹਦੇ ਤੇ ਮੈਂ ਕੋਈ ਕਮੈਂਟ ਨਹੀਂ ਕਰ ਸਕਦਾ ਕਿ ਕੌਣ ਵਿਦਆਊਟ ਨੀਡ ਲਈ ਫਿਰਦਾ, ਬਟ ਤੁਹਾਨੂੰ ਜੇ ਕੋਈ ਜੇ ਕੋਈ ਤੁਹਾਡੇ ਕੋਲ ਇਨਫੋਰਮੇਸ਼ਨ ਹੈ ਤਾਂ ਦੱਸੋ ਕਿ ਉਹਨਾਂ ਦੀ ਸਪੈਸੀਫਿਕ ਇਨਫੋਰਮੇਸ਼ਨ, ਕ੍ਰੈਡੀਬਲ ਇਨਫੋਰਮੇਸ਼ਨ ਹੋਵੇ, ਅਸੀਂ ਰਿਵਿਊ ਕਰ ਸਕਦੇ ਹਾਂ।
ਸਰ ਵੈਰੀਫਾਈ ਤਾਂ ਕਰ ਸਕਦੇ ਹੋ।
ਇਹਨਾਂ ਦੇ ਵਿੱਚ ਕੱਲ੍ਹ ਦੋ ਜਿਹੜੇ ਬਦਮਾਸ਼ਾਂ ਦਾ ਐਨਕਾਊਂਟਰ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਵਿੱਚ ਇੱਕ ਬਦਮਾਸ਼ ਅ, ਜ਼ਖਮੀ ਹੋਇਆ। ਸ਼ਾਹਕੋਟ ਸੋਲ ਜੀ ਪਿੰਡ ਦੇ ਲਾਗੇ ਅਸੀਂ ਜਿਹੜਾ ਹੈਗਾ ਉਹਨੂੰ ਅਰੈਸਟ ਕੀਤਾ ਸੀ ਉਹਨਾਂ। ਇਸ ਤੋਂ ਇਲਾਵਾ ਕੱਲ੍ਹ ਨਕੋਦਰ ਦੇ ਏਰੀਆ ਦੇ ਵਿੱਚ ਅਸੀਂ ਜਿਹੜੀ ਹੈਗੀ ਆ ਇਸੇ ਆਪਰੇਸ਼ਨ ਦੇ ਦੌਰਾਨ ਹੀ ਤੋਂ ਜਿਹੜਾ ਬੰਦਾ ਵਿਦੇਸ਼ਾਂ ਦੇ ਵਿੱਚ ਬੈਠੇ ਜਿਹੜੇ ਬਦਮਾਸ਼ ਨੇ ਉਹਨਾਂ ਦੀ ਸਹਾਇਤਾ ਕਰਦਾ ਹੋਵੇ, ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਲੌਜਿਸਟਿਕ ਜਾਂ ਫਾਈਨੈਂਸ਼ੀਅਲ ਸਪੋਰਟ ਕਰਦਾ ਹੋਵੇ, ਜਾਂ ਉਹਨਾਂ ਨੂੰ ਕਿਸੇ ਪ੍ਰਕਾਰ ਦੇ ਕ੍ਰਾਈਮ ਦੇ ਵਿੱਚ ਜਿਹੜਾ ਹੈਗਾ ਮਦਦ ਕਰਦਾ ਹੋਵੇ।
ਸਰ, ਇੱਕ ਲਾਇਸੈਂਸ ਜਿਹੜੇ ਆ ਇਸ਼ੂ ਕੀਤੇ ਵੈਪਨਸ ਦੇ, ਜਿਹੜੇ ਨੀਡੀ ਪਰਸਨ ਨੇ ਉਹਨਾਂ ਕੋਲ ਤਾਂ ਹੈ ਨਹੀਂ, ਅਦਰ ਪਰਸਨ ਵੀ ਲਈ ਫਿਰਦੇ ਸਰ, ਉਹਦੇ ਵਾਸਤੇ ਕੀ ਕਹਿਣਾ ਚਾਹੁੰਦੇ ਤੁਸੀਂ?
ਦੇਖੋ, ਜਿਹੜਾ ਸਾਨੂੰ ਕੋਈ ਅਪਲਾਈ ਕਰਦਾ, ਅਸੀਂ ਉਹਦੀ ਸਾਰੀ ਪ੍ਰੋਪਰ ਜਿਹੜੀ ਹੈਗੀ ਹੈ ਜਾਂਚ ਕਰਕੇ ਉਹਨੂੰ ਇਸ਼ੂ ਕੀਤਾ ਜਾਂਦਾ ਤੇ ਨਿਯਮਾਂ ਦੇ ਤਹਿਤ ਇਸ਼ੂ ਕੀਤਾ ਜਾਂਦਾ। ਜਿੰਨਾ ਕੋਲੇ ਨਹੀਂ, ਉਹ ਅਪਲਾਈ ਕਰਨਗੇ। ਜਿਹਨੂੰ ਲੋੜ ਹੈਗੀ ਹੈ, ਨੀਡ ਬੇਸਿਸ ਦੇ ਉੱਤੇ ਉਹਨਾਂ ਦੀ ਸਿਕਿਉਰਿਟੀ ਨੂੰ ਕੋਈ ਥ੍ਰੈਟ ਹੈਗੀ ਹੈ, ਤਾਂ ਜਾਰੀ ਕੀਤਾ ਜਾਵੇ।
ਸਰ, ਜਿਹੜੇ ਹੁਣ ਲਈ ਫਿਰਦੇ ਆ, ਜਿਹਨੇ ਨੀਡੀ ਨਹੀਂ ਹੈਗੇ, ਕਈਆਂ ਕੋਲ ਹੈਗਾ।
ਨਹੀਂ, ਉਹ ਮੈਂ ਉਹਦੇ ਤੇ ਮੈਂ ਕੋਈ ਕਮੈਂਟ ਨਹੀਂ ਕਰ ਸਕਦਾ ਕਿ ਕੌਣ ਵਿਦਆਊਟ ਨੀਡ ਲਾਈ ਫਿਰਦਾ, ਬਟ ਤੁਹਾਨੂੰ ਜੇ ਕੋਈ ਜੇ ਕੋਈ ਤੁਹਾਡੇ ਕੋਲ ਇਨਫੋਰਮੇਸ਼ਨ ਹੈ ਤਾਂ ਦੱਸੋ ਕਿ ਉਹਨਾਂ ਦੀ ਸਪੈਸੀਫਿਕ ਇਨਫੋਰਮੇਸ਼ਨ, ਕ੍ਰੈਡੀਬਲ ਇਨਫੋਰਮੇਸ਼ਨ ਹੋਵੇ, ਅਸੀਂ ਰਿਵਿਊ ਕਰ ਸਕਦੇ ਹਾਂ।
ਸਰ, ਵੈਰੀਫਾਈ ਤਾਂ ਕਰ ਸਕਦੇ ਆ।